ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਆਂ ਨੇ ਜਿੱਥੇ ਵੀ ਗਏ ਨੇ, ਉੱਥੇ ਜਾ ਕੇ ਆਪਣਾ ਤਾਂ ਘਰ ਬਣਾਇਆ ਬਣਾਇਆ, ਨਾਲ ਗੁਰੂ ਦਾ ਘਰ ਬਣਾਉਣ ਵਾਸਤੇ ਮਿਹਨਤ ਬਹੁਤ ਕੀਤੀ ਆ। ਭਾਵੇਂ ਅੱਜ ਤੋਂ 200 ਸਾਲ ਪਹਿਲਾਂ, 100 ਸਾਲ ਪਹਿਲਾਂ, ਭਾਵੇਂ ਕੈਨੇਡਾ ਦੀ ਧਰਤੀ ਤੇ, ਭਾਵੇਂ ਗਦਰੀ ਬਾਬਿਆਂ ਦੀ ਗੱਲ ਲਾ ਲਓ, ਭਾਵੇਂ ਅੱਜ ਦੇ ਬਾਬਿਆਂ ਦੀ ਗੱਲ ਲਾ ਲਓ, ਸਾਡੇ ਇਹ ਵੀਰ ਨੇ, ਭਰਾ ਨੇ, ਉਹ ਸੇਵਾ ਕਰ ਰਹੇ ਨੇ ਜੋ ਸੇਵਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਪੀੜ੍ਹੀ ਨੂੰ ਇਹ ਦਿਸੂਗੀ। ਤੇ ਇਸ ਲਈ ਇਹ ਸੇਵਾ ਨੂੰ ਖੱਟਣ ਵਾਸਤੇ ਇੱਕ ਬੇਨਤੀ ਵੀ ਕਰਨੀ ਆ ਤੁਹਾਡੇ ਅੱਗੇ, ਤੁਸੀਂ ਵੀ ਤਿਲ ਫੁੱਲ ਪਾਉਣਾ ਆ। ਸਕਰੀਨ ਦੇ ਉੱਤੇ ਅਸੀਂ ਸਾਰੀ ਡਿਟੇਲ ਦੇਵਾਂਗੇ ਤੇ ਅਸੀਂ ਕਰਦੇ ਹਾਂ ਗੱਲਬਾਤ ਇਹਨਾਂ ਪ੍ਰਬੰਧਕਾਂ ਦੇ ਨਾਲ। ਸਭ ਤੋਂ ਪਹਿਲਾਂ ਇਸ ਗੱਲ ਨੂੰ ਦੱਸਣਾ ਬਹੁਤ ਜ਼ਰੂਰੀ ਆ ਕਿ ਇਮਾਰਤ ਨੂੰ ਖਰੀਦਣਾ ਬਹੁਤ ਜ਼ਰੂਰੀ ਆ, ਜਿੱਥੇ ਅੱਜ ਕੱਲ ਕੋਈ ਵੀ ਪਰੇਸ਼ਾਨੀ ਆਉਂਦੀ ਆ, ਕਿਸੇ ਨੇ ਪੇਪਰ ਰੀਨਿਊ ਕਰਾਉਣਾ ਆ, ਕਿਸੇ ਨੇ ਪਾਸਪੋਰਟ ਰੀਨਿਊ ਕਰਾਉਣਾ ਆ, ਜਾਂ ਕੋਈ ਫੋਰਨ ਮਿਨਿਸਟਰੀ ਦੇ ਵਿੱਚੋਂ ਕੋਈ ਡਾਕੂਮੈਂਟ ਬਣਾਉਣਾ ਆ, ਤੇ ਸਾਡੇ ਭੈਣ ਭਰਾਵਾਂ ਤੋਂ ਕਈ ਵਾਰੀ ਇੰਨੇ ਪੈਸੇ ਨਹੀਂ ਹੁੰਦੇ ਕਿ ਪ੍ਰਸ਼ਾਦਾ ਲੰਗਰ ਬਾਹਰੋਂ ਛਕ ਸਕਣ। ਤੇ ਗੁਰੂ ਘਰ ਦੀ ਅਸੀਂ ਭਾਲ ਕਰਦੇ ਹਾਂ ਕਿ ਲਾਗੇ ਕੋਈ ਗੁਰੂ ਘਰ ਹੈ ਜਿੱਥੇ ਸਾਡਾ ਬੇਆਸਰਿਆਂ ਦਾ ਸਹਾਰਾ ਬਣ ਸਕੇ, ਲੋੜਵੰਦ ਨੂੰ ਆਸ ਹੋ ਸਕੇ ਕਿ ਅੱਜ ਮੈਂ ਗੁਰੂ ਘਰ ਤੋਂ ਲੰਗਰ ਛਕ ਸਕਦਾ ਹਾਂ, ਤੇ ਜਾਂ ਕੋਈ ਬੰਦਾ ਆਉਂਦਾ ਜਾਂਦਾ ਰਾਹੀ ਜਿਹੜਾ ਉੱਥੇ ਬੈਠ ਕੇ ਜਾਂ ਅਪੀਲ ਕਰ ਸਕਦਾ ਪ੍ਰਬੰਧਕਾਂ ਅੱਗੇ ਕਿ ਲੋਕ ਜਿਹੜੇ ਠੱਗੇ ਜਾਂਦੇ ਨੇ ਉਹ ਠੱਗ ਨਾ ਹੋਣ। ਕਈ ਵਾਰੀ ਅਸੀਂ ਬਗਾਨੇ ਸ਼ਹਿਰਾਂ ਦੇ ਵਿੱਚ ਜਾ ਕੇ ਸਾਨੂੰ ਚੋਰ ਠੱਗ ਠੱਗ ਲੈਂਦੇ ਨੇ, ਕਿਉਂਕਿ ਸਾਡੇ ਆਪਣੇ ਲੋਕ ਨਹੀਂ ਹੁੰਦੇ। ਜਦ ਅੱਜ ਪ੍ਰਬੰਧਕ ਕਮੇਟੀ ਅਪੀਲ ਕਰ ਰਹੀ ਆ, ਅੱਜ ਪ੍ਰਬੰਧਕ ਕਮੇਟੀ ਉਪਰਾਲਾ ਕਰ ਰਹੀ ਆ, ਸਾਡਾ ਫਰਜ਼ ਬਣਦਾ ਵਾ ਕਿ ਪ੍ਰਬੰਧਕ ਕਮੇਟੀ ਦਾ ਸਾਥ ਦੇਣਾ। ਜੇ ਅਸੀਂ ਅੱਜ ਸਾਥ ਨਾ ਦਿੱਤਾ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਾਡੇ ਬਜ਼ੁਰਗਾਂ ਨੇ, ਕਿ ਸਾਡੇ ਵੱਡਿਆਂ ਨੇ ਕੁਝ ਕੀਤਾ ਨਹੀਂ। ਤੇ ਸਾਨੂੰ ਇਹ ਸਭ ਕੁਝ ਕਰਨ ਦੀ ਲੋੜ ਆ। ਤੇ ਇਸ ਲਈ ਅੱਜ ਇਹ ਵੀਰ ਇੰਨਾ ਵੱਡਾ ਸਫ਼ਰ ਤੈਅ ਕਰ ਰਹੇ ਆ। ਸਭ ਤੋਂ ਪਹਿਲਾਂ ਤਾਂ ਅਰਦਾਸ ਬੇਨਤੀ ਕਰਨੀ ਆ ਕਿ ਮੈਡਰਿਡ ਤੋਂ ਇੱਥੇ ਤੱਕ ਦਾ ਸਫ਼ਰ 800-900 ਕਿਲੋਮੀਟਰ ਦਾ, ਹਜੇ ਇੱਥੋਂ ਗਾਂਹ ਸਫ਼ਰ 1000-1200 ਕਿਲੋਮੀਟਰ ਦਾ, ਉਹ ਤੋਂ ਗਾਂਹ ਸਫ਼ਰ ਪੈਰਿਸ ਦਾ ਜਿਹੜਾ ਵਾ ਉਹ 1000 ਕਿਲੋਮੀਟਰ ਦਾ, ਤੇ ਉਦੋਂ ਗਾਂਹ ਫੇਰ ਸਫ਼ਰ ਜਿਹੜਾ ਵਾ ਉਹ 2000 ਕਿਲੋਮੀਟਰ। ਤੇ ਦੇਖੋ ਕਿੰਨਾ ਸਫ਼ਰ ਤੈਅ ਕਰਨਾ ਵਾ, ਰਸਤੇ ਦੇ ਉੱਤੇ ਆ, ਆਪਣਾ ਘਰ-ਬਾਰ, ਬਿਜ਼ਨਸ, ਕਾਰੋਬਾਰ ਛੱਡ ਕੇ ਤੁਰੇ ਆ। ਤੇ ਹੁਣ ਇਟਲੀ ਦੀਆਂ ਸੰਗਤਾਂ ਨੂੰ ਬੇਨਤੀ ਆ ਜਿੱਥੇ ਇਹ ਜਾ ਰਹੇ ਆ, ਤੇ ਪੈਰਿਸ ਦੀਆਂ ਸੰਗਤਾਂ ਨੂੰ ਬੇਨਤੀ ਆ ਜਿੱਥੇ ਜਾ ਰਹੇ ਆ, ਸਾਰੀਆਂ ਜਗ੍ਹਾ ਦੇ ਉੱਤੇ ਜਿੱਥੇ ਵੀ ਸਿੰਘ ਸਾਹਿਬ ਜਾਣ, ਪ੍ਰਬੰਧਕ ਕਮੇਟੀ ਜਾਵੇ, ਉੱਥੇ ਸਤਿਕਾਰ ਆਦਰ ਮਾਣ ਦੇਣਾ ਆ ਤੇ ਇਹਨਾਂ ਦੀ ਜੋ ਬਣਦੀ ਆਪਾਂ ਸੇਵਾ ਵੀ ਕਰਨੀ ਆ, ਜੋ ਮੈਡਰਿਡ ਸ਼ਹਿਰ ਦੇ ਵਿੱਚ ਗੁਰੂ ਘਰ ਖਰੀਦਿਆ ਜਾਵੇ, ਕੈਪੀਟਲ ਸ਼ਹਿਰ ਆ, ਜਿੱਥੇ ਸਾਡੀ ਲੋੜ ਜਿਹੜੀ ਆ ਉਹ ਪੂਰੀ ਹੋ ਸਕੇ। ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਮੈਨੂੰ ਪਤਾ ਲੱਗਾ ਕਿ ਤੁਸੀਂ ਨਾਲ ਸਿੰਘ ਸਾਹਿਬ ਦੇ ਪੁਰਤਗਾਲ ਤੋਂ ਚੱਲ ਕੇ ਆਏ ਹੋ, ਏਡੀ ਦੂਰੋਂ ਆਏ ਹੋ ਤੇ ਅੱਗੇ ਗਾਂਹ ਹੋਰ ਏਡੀ ਦੂਰ ਜਾ ਰਹੇ ਹੋ, ਤੇ ਮਹਾਰਾਜ ਦੀ ਬੜੀ ਕਿਰਪਾ।
ਜੀ। ਦਾਸ ਉੱਥੇ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਅਲਬੂਫੇਰਾ ਵਿਖੇ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦਾ ਹੈ।
ਜੀ ਜੀ।
ਇਹ ਕੁਝ ਦਿਨ ਪਹਿਲਾਂ ਸਾਡੇ ਕੋਲ ਗਏ ਸੀ।
ਜੀ
ਇਹਨਾਂ ਸਾਡੀ ਪ੍ਰਬੰਧਕ ਕਮੇਟੀ ਨੂੰ ਕਿਹਾ ਕਿ ਤੁਸੀਂ ਸਾਡੇ ਨਾਲ ਇਹਨਾਂ ਨੂੰ ਭੇਜੋ ਸਿੰਘ ਸਾਹਿਬ ਨੂੰ।
ਜੀ
ਤਾਂ ਕਰਕੇ ਚਲੋ ਇਹ ਗੁਰੂ ਸਾਹਿਬ ਜਿਹੜੇ ਨੇ ਇਹ ਸਾਰਿਆਂ ਦੇ ਸਾਂਝੇ ਨੇ, ਜੋ ਅਸਥਾਨ ਬਣਨਾ ਹੈ ਸਾਰਿਆਂ ਦਾ ਸਾਂਝਾ ਹੈ।
ਜੀ ਜੀ,
ਇਸ ਕਰਕੇ ਦਾਸ ਨੇ ਵੀ ਉਦਮ ਕੀਤਾ ਕਿ ਚਲੋ ਕਿਸੇ ਬਹਾਨੇ ਸਾਡਾ ਵੀ ਸੇਵਾ 'ਚ ਹਿੱਸਾ ਪਵੇ ਤੇ ਸਾਰੀ ਸੰਗਤ ਨੂੰ, ਯੂਰਪ ਦੀ ਸੰਗਤ ਨੂੰ ਬੇਨਤੀ ਕਰਨ ਵਾਸਤੇ ਦਾਸ ਇਹਨਾਂ ਦੇ ਪ੍ਰਬੰਧਕ ਕਮੇਟੀ ਦੇ ਨਾਲ ਪਹੁੰਚਿਆ ਜੀ।
ਬਹੁਤ ਬਹੁਤ ਧੰਨਵਾਦ ਜੀ। ਸਾਨੂੰ ਵੀ ਸੇਵਾ ਕਰਨ ਦਾ ਮੌਕਾ ਮਿਲਿਆ ਵੀਡੀਓ ਪਾ ਕੇ। ਸ਼ਾਇਦ ਸਾਡੀ ਵੀਡੀਓ ਦੇਖ ਕੇ ਕੋਈ ਦਾਨੀ ਸੱਜਣ ਜਾਂ ਭੈਣ ਭਰਾ, ਇੰਨੀ ਮਿਹਨਤ ਕਰਨੀ ਬੜੀ ਔਖੀ ਆ ਆਪਣੇ ਅੱਜ ਕੱਲ। ਤੁਸੀਂ ਤਾਂ ਮਿਹਨਤ ਇਨਸਾਨੀਅਤ ਵਾਸਤੇ, ਮਨੁੱਖਤਾ ਲਈ ਤੁਰੇ ਹੋ, ਕਿਉਂਕਿ ਆਪਣੇ ਪਰਿਵਾਰ ਦਾ ਕੰਮ ਕਰਨਾ ਹੀ ਬੜਾ ਔਖਾ ਆ, ਤੇ ਤੁਸੀਂ ਤਾਂ ਸਾਰਿਆਂ ਵਾਸਤੇ ਸਭ ਤੋਂ ਪਹਿਲਾਂ ਧੰਨਵਾਦੀ ਆ। ਹਾਂਜੀ ਭਾਜੀ, ਕੀ ਨਾਂ ਹੈ ਜੀ ਆਪਣਾ?
ਹਰਪ੍ਰੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ। ਕਿੰਨਾ ਕੁ ਆਪਣਾ ਰਹਿ ਗਿਆ ਅੱਗੇ ਉਸਾਰੀ ਦਾ ਕੰਮ, ਕਿੰਨਾ ਕੁ ਰਹਿ ਗਿਆ ਅੱਗੇ?
ਆਪਣਾ ਜੀ ਵੇਖੋ ਜੇ 2.5 ਲੱਖ ਦਾ ਪੂਰਾ ਹੈਗਾ ਵਾ ਤੇ ਸਾਡੇ ਕੋਲ ਤਕਰੀਬਨ 70-80 ਹਜ਼ਾਰ ਯੂਰੋ ਦੇ ਤਕਰੀਬਨ ਹੋ ਗਿਆ ਕੋਲ, ਤੇ ਬਾਕੀ ਅਜੇ 1.5 ਲੱਖ ਦੇ ਕਰੀਬ ਸਾਡੇ ਕੋਲ ਅਜੇ ਬਕਾਇਆ ਰਹਿੰਦਾ ਵਾ, ਜੋ ਅਸੀਂ ਪੂਰਾ ਕਰਨਾ ਵਾ ਤੇ ਜਿਹੜਾ ਅਸੀਂ ਟਾਰਗੇਟ ਲੈ ਕੇ ਤੁਰੇ ਆ, ਕਿਉਂਕਿ ਮੈਡਰਿਡ ਦੇ ਵਿੱਚ ਸੰਗਤ ਬਹੁਤ ਘੱਟ ਹੋਣ ਕਰਕੇ ਬਹੁਤ ਸੰਗਤ ਨੇ ਪਹਿਲਾਂ ਵੀ ਉਪਰਾਲਾ ਕੀਤਾ ਵਾ ਕਿ ਇੰਨੇ ਪੈਸੇ ਇਕੱਠੇ ਹੋਏ ਆ, ਤੇ ਹੁਣ ਅੱਗੇ ਵੀ ਅਸੀਂ ਆਪਣੇ ਭਰਾਵਾਂ ਗੁਰਸਿੱਖ ਵੀਰਾਂ ਅੱਗੇ ਹੀ ਝੋਲੀ ਅੱਡ ਸਕਦੇ ਆ ਕਿ ਅਸੀਂ ਹੋਰ ਕਿਸੇ ਕੋਲ ਤਾਂ ਮੰਗ ਨਹੀਂ ਸਕਦੇ, ਨਾ ਅਸੀਂ ਹੋਰ ਕਿਸੇ ਐਮਬੈਸੀ ਕੋਲੋਂ, ਨਾ ਕਿਸੇ ਹੋਰ ਕਿਸੇ ਕੋਲੋਂ ਮੰਗਣ ਨਹੀਂ ਗਏ।
ਹਾਂਜੀ ਜੀ ਜੀ
ਬਸ ਅਸੀਂ ਆਪਣੇ ਗੁਰਸਿੱਖ ਭਰਾਵਾਂ ਜਾਂ ਗੁਰਦੁਆਰਿਆਂ ਦੇ ਵਿੱਚ ਹੀ ਇਹ ਬੇਨਤੀ ਲੈ ਕੇ ਜਾ ਰਹੇ ਹਾਂ ਕਿ ਸਾਡੀ ਝੋਲੀ ਉਹਨਾਂ ਅੱਗੇ ਹੀ ਅੱਡੀ ਆ ਇਹ, ਕਿ ਸਾਨੂੰ ਆਸ ਵੀ ਆ ਤੇ ਸਾਨੂੰ ਪਹਿਲਾਂ ਵੀ ਬਹੁਤ ਬਹੁਤ ਸਹਿਯੋਗ ਦਿੱਤਾ ਵਾ, ਸਾਨੂੰ ਅੱਗੇ ਵੀ ਆਸ ਆ ਕਿ ਜ਼ਰੂਰ ਸਾਡਾ ਇਸ ਬਹੁਤ ਵੱਡਾ ਕਾਰਜ ਆ ਜਿਹਦੇ ਵਿੱਚ ਸਾਡਾ ਸਹਿਯੋਗ ਜ਼ਰੂਰ ਕਰਨਗੇ
ਜੀ। ਬਿਲਕੁਲ, ਸੰਗਤ ਦਿਆਲੂ ਆ ਜੀ, ਸੰਗਤ ਮਹਾਰਾਜ ਕਿਰਪਾ ਕਰਨਗੇ।
ਜੀ।
ਤੇ ਪ੍ਰਧਾਨ ਜੀ, ਆਪਣੇ ਕਿੰਨਾ ਕੁ ਆਪਣਾ ਜਿਹੜਾ ਵਾ ਹੁਣ ਕਾਰਜ ਜਿਹੜਾ ਵਾ, ਤੁਹਾਨੂੰ ਲੱਗਦਾ ਕਿ ਕਿੰਨਾ ਕੁ ਸਮਾਂ ਹੋਰ ਲੱਗੇਗਾ ਉੱਥੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਸਮਾਂ ਇੱਦਾਂ ਹੈ ਜੀ, ਅਸੀਂ ਬਿਆਨਾ ਜਿਹੜਾ 50,000 ਯੂਰੋ ਦਿੱਤਾ ਹੋਇਆ।
ਜੀ।
ਅਸੀਂ ਹੁਣ ਅਗਲੇ ਮਹੀਨੇ ਸਤੰਬਰ ਦੇ ਵਿੱਚ ਟਾਈਮ ਲੈਣਾ ਰਜਿਸਟਰੀ ਦਾ।
ਜੀ।
ਉਹ ਤੋਂ ਪਹਿਲਾਂ ਪਹਿਲਾਂ ਇਹ ਸਾਰੀ ਜਿਹੜੀ ਹੈ ਰਕਮ ਇਕੱਠੀ ਕਰਕੇ ਅਤੇ ਉਹਨਾਂ ਨੂੰ ਅਸੀਂ ਰਜਿਸਟਰੀ ਵਾਸਤੇ ਦੇ ਕੇ ਅਤੇ ਰਜਿਸਟਰੀ ਕਰਾਉਣੀ ਹੈ।
ਜੀ ਜੀ। ਤੇ ਇਹ ਤੋਂ ਇਲਾਵਾ ਕਿੰਨੀ ਕੁ ਆਪਣੀ ਸੰਗਤ ਉੱਥੇ ਕਿੰਨੀ ਕੁ ਆ?
ਸੰਗਤ ਸਾਡੇ ਕੋਲ ਤਕਰੀਬਨ ਜਿਹੜੀ ਲੋਕਲ ਸੰਗਤ ਹੈ ਇਹ ਘੱਟ ਹੈ, ਜਿਹੜੀ ਬਾਹਰ ਵਾਲੀ ਸੰਗਤ ਇਹ ਜ਼ਿਆਦਾ, ਕਿਉਂਕਿ ਬਾਹਰੋਂ ਜਾਂਦੇ ਆ, ਐਮਬੈਸੀ 'ਚ ਵੀ ਜਾਂਦੇ ਆ, ਉੱਦਾਂ ਵੀ ਕਾਫੀ ਉੱਥੇ ਜੋ ਵੀ ਕੰਮ ਪੇਪਰ ਕਾਰਵਾਈ ਉੱਥੇ ਹੀ ਹੁੰਦੀ ਹੈ।
ਹੂੰ
ਹੋਰ ਬਾਹਰੋਂ ਲੋਕ ਜਿਹੜੇ ਵੀ ਜਾਂਦੇ ਆ ਗੁਰੂ ਘਰ, ਕੋਈ ਇੰਗਲੈਂਡ ਤੋਂ ਗਿਆ, ਕੋਈ ਘੁੰਮਣ ਗਿਆ ਤਾਂ ਵੀ ਗੁਰੂ ਘਰ ਜਾਣਾ। ਲੋਕਲ ਸੰਗਤ ਘੱਟ ਹੋਣ ਦੇ ਕਰਕੇ ਸਾਨੂੰ ਇਹ ਦਿੱਕਤਾਂ ਸਾਰੀਆਂ ਆ ਰਹੀਆਂ।
ਜੀ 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 ਜੀ।
ਇਸ ਕਰਕੇ ਸਾਨੂੰ ਸਾਰੇ ਯੂਰਪ ਦੇ ਵਿੱਚ ਬੇਨਤੀ ਕਰਨੀ ਪੈ ਰਹੀ ਹੈ ਗੁਰਦੁਆਰਿਆਂ ਦੇ ਵਿੱਚ ਵੀ ਸਾਡੀ ਹੈਲਪ ਕਰੋ, ਵੀ ਕੁਛ ਅਸੀਂ ਸੰਗਤਾਂ ਵਾਸਤੇ ਜਿਹੜੀਆਂ ਦੂਰੋਂ ਨੇੜਿਓਂ ਆਉਂਦੀਆਂ ਨੇ ਉਹਨਾਂ ਵਾਸਤੇ ਕੁਛ ਅਸੀਂ ਚੰਗਾ ਕਰ ਸਕੀਏ, ਵੀ ਜਗ੍ਹਾ ਹੋਣੀ ਚਾਹੀਦੀ ਹੈ ਖੁੱਲ੍ਹੀ, ਕੁਛ ਰਹਿਣ ਨੂੰ ਕੋਈ ਲੰਗਰ ਦਾ ਪ੍ਰਬੰਧ ਹੋਣਾ ਚਾਹੀਦਾ ਅਤੇ ਇਸ ਕਰਕੇ ਸਾਰੀਆਂ ਸੰਗਤਾਂ ਦੇ ਅੱਗੇ ਬੇਨਤੀ ਹੈ ਵੀ ਸਾਡਾ ਸਹਿਯੋਗ ਕਰਨ।
ਜੀ। ਇਹ ਤੋਂ ਇਲਾਵਾ ਹੁਣ ਆਪਾਂ ਜਿਹੜੇ ਹੁਣ ਗੁਰੂ ਘਰ ਦੀ ਉਸਾਰੀ ਵਾਸਤੇ ਸਾਰੀ ਅਪੀਲ ਵੀ ਕਰ ਰਹੇ ਆ, ਸਾਰੇ ਮੇਰੇ ਵੀਰ ਭਰਾ ਚੱਲ ਵੀ ਰਹੇ ਨੇ ਤੇ ਬਹੁਤ ਤੁਹਾਡਾ ਧੰਨਵਾਦ ਆ ਤੇ ਗੁਰੂ ਸਾਹਿਬ ਦੀ ਕਿਰਪਾ ਆ ਜੋ ਤੁਹਾਨੂੰ ਇਹ ਸੇਵਾ ਮਿਲੀ। ਇਹ ਸੇਵਾ ਵੀ ਲੈਣੀ ਕੋਈ ਸੌਖੀ ਗੱਲ ਨਹੀਂ ਆ। ਬਹੁਤ ਭਾਗਾਂ ਵਾਲੇ ਹੋ ਤੁਸੀਂ ਸੇਵਾ ਕਰ ਰਹੇ ਹੋ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਆਉਣਾ ਨਾ, ਇੱਥੇ ਸਾਡੇ ਬੱਚੇ ਕ੍ਰਿਸਚਨਾਂ ਦੇ ਸਕੂਲਾਂ 'ਚ ਪੜ੍ਹਦੇ ਆ, ਸਾਡੇ ਬੱਚੇ ਇੱਥੇ ਹੋਰ ਭਾਸ਼ਾਵਾਂ ਸਿੱਖਣ ਡਏ ਆ।
ਜੀ।
ਸਾਡੇ ਬੱਚੇ ਜੇ ਗੁਰੂ ਘਰਾਂ ਦੇ ਵਿੱਚ ਨਤਮਸਤਕ ਨਾ ਹੋਣਗੇ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਨਾ ਲੱਗਣਗੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਪੀੜ੍ਹੀਆਂ ਨੂੰ ਅਸੀਂ ਸ਼ਰਮ ਨਾਲ ਗੱਲ ਕਰਨੀ ਪੈਣੀ ਆ ਕਿ ਸਾਡੇ ਸਾਰਾ ਵਜੂਦ ਜਿਵੇਂ ਹੋਰਾਂ ਦੇਸ਼ਾਂ ਦੇ ਵਿੱਚ ਖਤਮ ਹੁੰਦਾ ਜਾ ਰਿਹਾ, ਜਿੱਥੇ ਪਨਾਮਾ ਵਰਗੇ ਮੁਲਕਾਂ ਦੇ ਵਿੱਚ ਸਿੱਖ ਹੁੰਦੇ ਸੀ ਤੇ ਅੱਜ ਕੱਲ੍ਹ ਸਰਨੇਮ ਹੀ ਸਿੰਘਾਂ ਦਾ ਰਹਿ ਗਿਆ ਤੇ ਬਾਕੀ ਖਤਮ ਹੁੰਦਾ ਜਾ ਰਿਹਾ।
ਬਿਲਕੁਲ ਬਿਲਕੁਲ
ਇਸੇ ਲਈ ਆਉਣ ਵਾਲਾ ਸਮਾਂ ਪ੍ਰਧਾਨ ਜੀ, ਸੁਖਵਿੰਦਰ ਭਾਜੀ, ਕਿ ਜਿਹੜਾ ਵਾ ਇਹ ਹੋਵੇ ਕਿ ਸਾਡੇ ਜਿਹੜੇ ਬੱਚੇ ਆ, ਸਾਡੀ ਪੀੜ੍ਹੀ ਆ, ਗੁਰੂ ਦੇ ਲੜ ਲੱਗ ਸਕਣ, ਤੇ ਨਾਲ ਇਹ ਵੀ ਹੋਵੇ ਕਿ ਕੋਈ ਮਾਈ ਭਾਈ ਕੋਈ ਆਉਂਦਾ ਜਾਂਦਾ ਰਾਹੀ ਜਿਹੜਾ ਜਾ ਰਿਹਾ ਆ, ਉਸ ਬੰਦੇ ਨੂੰ ਆਸ ਹੋਵੇ ਕਿ ਇਸ ਜਗ੍ਹਾ ਦੇ ਉੱਤੇ ਕੋਈ ਹਿੰਦੂ ਹੋਵੇ, ਭਾਵੇਂ ਕੋਈ ਮੁਸਲਮਾਨ ਹੋਵੇ, ਭਾਵੇਂ ਕੋਈ ਈਸਾਈ ਹੋਵੇ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੋਏ ਇੱਕ ਗੁਰੂ ਦਾ ਘਰ ਆ ਜਿੱਥੇ ਜਦੋਂ ਜਾਓ ਉਦੋਂ ਤੁਹਾਨੂੰ ਲੰਗਰ ਮਿਲਦਾ ਵਾ, ਪ੍ਰਸ਼ਾਦਾ ਛਕਾਉਂਦੇ ਆ, ਇੱਜ਼ਤ ਮਾਣ ਬਖਸ਼ਦੇ ਆ ਤੇ ਨਾਲ ਸਾਰਿਆਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਦੇ ਆ।
ਬਿਲਕੁਲ ਰਾਹੀ। ਹਾਂਜੀ, ਬਿਲਕੁਲ ਬਿਲਕੁਲ ਜੀ,
ਇਹੋ ਜਿਹਾ ਤੇ ਗੁਰੂ ਦਾ ਘਰ ਬਣਨਾ ਬਹੁਤ ਜ਼ਰੂਰੀ ਆ ਤੇ ਉੱਥੇ ਹਰ ਇੱਟ ਲੱਗਣੀ ਜ਼ਰੂਰੀ ਆ। ਤੇ ਆਪਣੇ ਕਿਸਮਤ ਵਾਲੇ ਹੋ ਤੇ ਤੁਹਾਡੇ ਤੱਕ ਇਹ ਪਹੁੰਚ ਰਹੇ ਨੇ, ਇੰਨੀ ਦੂਰੋਂ ਚੱਲ ਕੇ ਪਹੁੰਚ ਰਹੇ ਨੇ।
ਬਿਲਕੁਲ ਜੀ,
ਭੁਪਿੰਦਰ ਸਿੰਘ ਜੀ, ਮੈਂ ਸੁਣਿਆ ਸੀਗਾ ਕਿ ਮੈਡਰਿਡ ਦੇ ਵਿੱਚ ਪਹਿਲਾਂ ਦੋ ਗੁਰੂ ਘਰ ਹੁੰਦੇ ਸੀ ਤੇ ਇਹ ਉਪਰਾਲਾ ਤੁਸੀਂ ਇੱਕ ਗੁਰੂ ਘਰ ਕਰ ਦਿੱਤਾ, ਹੁਣ ਇੱਕ ਗੁਰੂ ਘਰ ਆ, ਉਹਨੂੰ ਵੀ ਮੁੱਲ ਦੀ ਪ੍ਰਾਪਰਟੀ ਦਾ ਖਰੀਦਿਆ ਜਾ ਰਿਹਾ ਨਾ।
ਹਾਂਜੀ ਜੀ। ਹਾਂਜੀ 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 ਜੀ।
ਤੇ ਮੈਂ ਤੇ ਇਹੀ ਕਹੂੰਗਾ ਕਿ ਸਾਰਿਆਂ ਨੂੰ ਜਿੱਥੇ ਆਪਾਂ ਜਾਤਾਂ ਪਾਤਾਂ ਤੋਂ ਬਾਹਰ ਨਿਕਲ ਗਏ ਆ, ਗੁਰੂ ਸਾਹਿਬ ਨੇ ਸਾਨੂੰ ਗੁਰੂ ਦੇ ਲੜ ਲਾਇਆ, ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਤੇ ਉਹ ਬਾਣੀ ਦੇ ਲੜ ਲੱਗੇ ਆ, ਜਿੱਥੇ ਸਾਨੂੰ ਜਾਤਾਂ ਪਾਤਾਂ ਹੋਰਾਂ ਚੀਜ਼ਾਂ ਤੋਂ ਦੂਰ ਹੋ ਕੇ, ਵਿਤਕਰਿਆਂ ਤੋਂ ਦੂਰ ਹੋ ਕੇ, ਰੰਗ ਰੂਪ ਤੋਂ ਦੂਰ ਹੋ ਕੇ ਅਸੀਂ ਉੱਥੇ ਗੁਰੂ ਘਰਾਂ ਨੂੰ ਵੀ ਇੱਕ ਤੁਸੀਂ ਕੀਤਾ, ਬੜਾ ਇਨਸਾਨੀਅਤ ਦਾ ਦਿੱਤਾ। ਤੇ ਬਹੁਤ ਬਹੁਤ ਧੰਨਵਾਦ ਆ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ, ਜਿਹੜਾ ਸੰਗਤ ਦਾ, ਮੈਡਰਿਡ ਦੀ ਦਾ, ਜਿਨ੍ਹਾਂ ਨੇ ਮਿਸਾਲ ਪੈਦਾ ਕੀਤੀ ਆ। ਇਹ ਮਿਸਾਲ ਜੋ ਪੈਦਾ ਕੀਤੀ ਆ ਬਹੁਤ ਵੱਡੀ ਮਿਸਾਲ ਆ, ਜਿੱਥੇ ਦੋ ਗੁਰੂ ਘਰ ਸੀ, ਦੋਨਾਂ ਤੋਂ ਇੱਕ ਗੁਰੂ ਘਰ ਮੁੱਲ ਦਾ ਬਣਾਇਆ ਜਾ ਰਿਹਾ ਆ, ਕਿ ਨਹੀਂ ਤਾਂ ਪਾਰਟੀ ਬਾਜ਼ੀਆਂ ਸਾਰੇ ਪਾਸੇ ਚੱਲਦੀਆਂ ਵਾ, ਬਹੁਤ ਦੇਖਦੇ ਆ ਹਨਾ।
ਹਾਂਜੀ ਹਾਂਜੀ ਜੀ, ਹਾਂਜੀ ਜੀ।
12-13 ਸਾਲ ਤੋਂ ਵੀ।
ਹਾਂਜੀ
ਬਹੁਤ ਦੇਰ ਤੋਂ ਜੀ ਹੋਏ, ਪਹਿਲਾਂ ਦੋ ਗੁਰੂ ਘਰ ਸੀ ਤੇ ਚਲੋ ਰੱਬ ਨੇ ਮਿਹਰ ਕੀਤੀ ਤੇ ਫਿਰ ਅਸੀਂ ਇੱਕ ਗੁਰੂ ਇੱਕ ਬਣਾ ਲਿਆ ਅੱਗੋਂ।
ਹਾਂਜੀ, ਇੱਕ ਬਣਾ ਲਿਆ ਤੇ ਹੁਣ ਇੱਕ ਜਿਹੜਾ ਗੁਰੂ ਘਰ ਆ, ਹੁਣ ਮਹਾਰਾਜ ਕਿਰਪਾ ਕਰਨਗੇ।
ਮੈਂ ਕਿਰਪਾ ਕਰਨਗੇ ਕਿ ਹਾਂਜੀ ਖਰੀਦਿਆ ਜਾਏ।
ਹਾਂਜੀ
ਇਸ ਦਿਹਾੜੀ ਵੱਧ ਤੋਂ ਵੱਧ ਮਦਦ ਕਰੋ, ਸੇਵਾ ਕਰੋ।
ਜੀ, ਵਾਹਿਗੁਰੂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਲਓ ਜੀ, ਲਾਸਟ ਦੇ ਵਿੱਚ ਮੈਂ ਇਹੀ ਕਹੂੰਗਾ, ਸੁਖਵਿੰਦਰ ਭਾਜੀ, ਇਹੀ ਗੱਲ ਕਹਾਂਗੇ ਸਾਰਿਆਂ ਨੂੰ, ਹਨਾ, ਹੁਣ ਆਪਾਂ ਹੱਥ ਜੋੜ ਕੇ ਬੇਨਤੀ ਕਰ ਸਕਦੇ ਹਾਂ ਕਿ ਸਕਰੀਨ ਦੇ ਉੱਤੇ ਖਾਤਾ ਨੰਬਰ ਚੱਲ ਰਿਹਾ ਆ ਗੁਰੂ ਘਰ ਦਾ, ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਆ ਪ੍ਰਬੰਧਕਾਂ ਦੇ, ਸਕਰੀਨ ਦੇ ਉੱਤੇ ਤੁਹਾਨੂੰ ਡਿਟੇਲ ਚੱਲ ਰਹੀ ਆ, ਤੇ ਇਸ ਡਿਟੇਲ ਨੂੰ ਤੁਸੀਂ ਸਾਰਿਆਂ ਨੇ ਸਕਰੀਨਸ਼ਾਟ ਲੈ ਲਓ ਆਪਣੀ ਜੇਬ ਦੇ ਵਿੱਚੋਂ। ਜਿੱਥੇ ਇੰਨੇ ਇੰਨੇ ਪੈਸੇ ਖਰਚਦੇ ਆ, ਕੌਫੀਆਂ ਪੀਂਦੇ ਆ, ਚਾਹਾਂ ਪੀਂਦੇ ਆ, ਇੱਕ ਇੱਕ ਰੁਪਈਆ ਉੱਥੇ ਟਿੱਪ ਦਾ ਛੱਡ ਜਾਂਦੇ ਆ, ਉਹ 1 ਰੁਪਈਆ ਜਿਹੜਾ ਇਸ ਖਾਤੇ 'ਚ ਪਾਉਣਾ ਆ। ਤੇ ਫਿਰ ਦੇਖਿਓ ਕਿਵੇਂ ਮਹਾਰਾਜ ਦੀ ਕਿਰਪਾ ਆ ਤੇ ਬਰਕਤ ਆ। ਨਾਲੇ ਇਹ ਵੀ ਪਤਾ ਗੁਰੂ ਸਾਹਿਬ ਕਹਿੰਦੇ ਆ ਹਮੇਸ਼ਾ 10 ਗੁਣਾ 20 ਗੁਣਾ ਹੁੰਦਾ, 100 ਗੁਣਾ ਹੁੰਦਾ, ਤੇ ਇਹ ਵੀ ਦੇਖਿਓ ਕਿ ਕਿਵੇਂ ਹੁੰਦਾ ਆ। ਤੇ ਅਸੀਂ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਆਪਣਾ ਇੱਕ ਇੱਕ ਰੁਪਈਆ ਆਪਣਾ ਜ਼ਰੂਰ ਕੱਢੋ ਤੇ ਕੱਢ ਕੇ ਗੁਰੂ ਦੀ ਗੋਲਕ ਵਿੱਚ ਜ਼ਰੂਰ ਪਾਓ, ਜਿੱਥੇ ਇਹ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਯੂਰਪ ਦੇ ਵਿੱਚ ਅਪੀਲ ਕਰਨ ਵਾਸਤੇ ਤੁਰੇ ਨੇ। ਹੁਣ ਇਟਲੀ ਜਾਣਗੇ, ਪੈਰਿਸ ਜਾਣਗੇ, ਸਾਰੇ ਪਾਸੇ ਜਾਣਗੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ। ਆਪਾਂ ਕਿਹੜੇ ਕਿਹੜੇ ਸ਼ਹਿਰ 'ਚ ਜਾ ਰਹੇ ਹਾਂ, ਕਿੱਥੇ ਕਿੱਥੇ ਜਾ ਰਹੇ ਹਾਂ?
ਅਸੀਂ ਹੁਣ ਇਟਲੀ ਜਾ ਰਹੇ ਹਾਂ, ਇਸ ਤੋਂ ਬਾਅਦ ਆ ਫਰਾਂਸ, ਪੈਰਿਸ, ਬਰੇਸ਼ੀਆ, ਫਲੇਰੋ, ਹੋਰ ਜਿਹੜੇ ਨਾਲ ਨਾਲ ਲੱਗਦੇ ਨੇ ਸ਼ਹਿਰ ਉੱਥੇ, ਰੋਮਾ।
ਇਟਲੀ ਕਿਹੜੇ ਕਿਹੜੇ ਸ਼ਹਿਰ ਜਾਣਾ ਆਪਾਂ? ਬਰੇਸ਼ੀਆ, ਰੋਮਾ,
ਹਾਂਜੀ, ਤੇ ਉਹ ਤੋਂ ਬਾਅਦ ਅਸੀਂ ਜਾਵਾਂਗੇ ਪੈਰਿਸ।
ਪੈਰਿਸ ਜੀ।
ਪੈਰਿਸ ਆਪਣੇ ਪੂਰੇ ਗੁਰਦੁਆਰਿਆਂ 'ਚ ਜਾਵਾਂਗੇ।
ਹਾਂਜੀ
ਉਹ ਤੋਂ ਬਾਅਦ ਬੈਲਜੀਅਮ ਜਾਣਾ ਹੈ, ਜਰਮਨ ਜਾਣਾ ਹੈ, ਹੋਲੈਂਡ, ਆਸਟ੍ਰੇਲੀਆ, ਜਿੱਥੇ ਜਿੱਥੇ ਗੁਰੂ ਘਰ ਹੈਗੇ ਸਾਰਿਆਂ ਅੱਗੇ ਬੇਨਤੀ ਕਰਾਂਗੇ ਵੀ ਸਾਡੀ ਹੈਲਪ ਕਰੋ।
ਜੀ। ਲਓ ਜੀ, ਇਹ ਵੀਡੀਓ ਮੇਰੀ ਜਿਹੜੀ ਆ ਸਾਡੀ ਚੈਨਲ ਦੀ ਆ, ਤੇ ਇਹ ਗੁਰੂ ਸਾਹਿਬ ਕਿਰਪਾ ਕਰਨ ਸਾਰੇ, ਤੇ ਜਿੰਨੇ ਵੀ ਮੇਰੇ ਗ੍ਰੰਥੀ ਸਿੰਘ ਆ, ਪਾਠੀ ਸਿੰਘ ਆ, ਜਿੰਨੇ ਵੀ ਸਾਡੇ ਸਤਿਕਾਰਯੋਗ ਆ, ਸਾਰੇ ਗੁਰੂ ਘਰਾਂ ਦੇ ਪ੍ਰਬੰਧਕਾਂ ਦੇ ਨਾਲ ਅਟੈਚ ਆ, ਇਹ ਵੀਡੀਓ ਉਹਨਾਂ ਤੱਕ ਵੀ ਪਹੁੰਚਣੀ ਆ। ਤੁਸੀਂ ਇਸ ਵੀਡੀਓ ਨੂੰ ਦੇਖਦੇ ਹੋਏ ਗਾਂਹ ਦੀ ਗਾਂਹ ਆਪਣੇ ਪ੍ਰਬੰਧਕਾਂ ਤੱਕ, ਗੁਰੂ ਘਰਾਂ ਤੱਕ, ਗੁਰੂ ਘਰ ਦੇ ਪ੍ਰਬੰਧਕਾਂ ਤੱਕ ਪਹੁੰਚਾਉਣੀ ਆ, ਸਾਰਿਆਂ ਤੱਕ ਪਹੁੰਚਾਉਣੀ ਆ। ਬਹੁਤ ਸਾਰੀਆਂ ਇਮਾਰਤਾਂ ਬਣ ਵੀ ਰਹੀਆਂ ਯੂਰਪ ਦੇ ਵਿੱਚ, ਬਹੁਤ ਕਾਰਜ ਹੋ ਵੀ ਰਹੇ ਆ, ਕਾਰਜ ਕੋਈ ਨਹੀਂ ਰੁਕਦਾ ਹੁੰਦਾ, ਸਾਰੇ ਹੋ ਜਾਂਦੇ ਹੁੰਦੇ ਆ, ਪਰ ਤਿਲ ਫੁੱਲ ਆਪਾਂ ਕੱਢ ਕੇ ਆਪਾਂ ਸਾਥ ਦੇਣਾ ਵਾ। ਜਦੋਂ ਇੱਕ ਵਾਰੀ ਤੁਰ ਪਈਦਾ ਨਾ, ਸਾਰੇ ਕੰਮ ਗੁਰੂ ਸਾਹਿਬ ਆਪ ਕਰਾਉਂਦੇ ਆ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਪ੍ਰਮਾਤਮਾ ਤੁਹਾਨੂੰ ਰਸਤੇ ਦੇ ਵਿੱਚ ਆਪ ਨਾਲ ਤੁਹਾਡੇ ਅੰਗ ਸੰਗ ਸਹਾਈ ਹੋ ਕੇ ਕਾਰਜ ਰਾਸ ਕਰਨ, ਤੇ ਇਦਾਂ ਹੀ ਤੁਸੀਂ ਆਪਣੇ ਪਰਿਵਾਰ ਕੋਲੋਂ ਚੱਲ ਕੇ ਆਏ ਹੋ, ਤੇ ਇਸੇ ਤਰ੍ਹਾਂ ਹੀ ਪ੍ਰਮਾਤਮਾ ਗੁਰੂ ਸਾਹਿਬ ਤੁਹਾਡੇ ਤੇ ਕਿਰਪਾ ਕਰਨ ਤੇ ਆਪਣੇ ਪਰਿਵਾਰ ਵਿੱਚ ਤੁਸੀਂ ਪਹੁੰਚੋ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।